ਬੁਢੇਪੇ 'ਚ ਇੱਕ ਸ਼ਕਤੀ ਹੱਥ ਆ ਜਾਂਦੀ ਹੈ, ਪ੍ਰਭਤਾ। ਹੁਣ ਵੀ ਕਦੀ ਸੰਸਾਰ ਦਾ ਇਤਿਹਾਸ ਪੜ੍ਹੋਗੇ ਨਾ, 97% ਦੁਨੀਆ ਦੇ ਰਾਜਨੀਤਿਕ ਜੋ ਰਾਜ ਕਰਦੇ ਪਏ ਨੇ, 97% ਬੁੱਢੇ ਨੇ, ਸਿਰਫ 3% ਜਵਾਨ ਨੇ, ਬਾਕੀ ਤੇ ਬੁੱਢੇ ਨੇ। ਅੰਦਾਜ਼ਾ ਲਾ ਲਓ ਸਾਰੇ। ਸਾਡੇ ਦੇਸ਼ 'ਚ ਤੇ ਕਈ ਇਸ ਤਰ੍ਹਾਂ ਦੇ ਬੁੱਢੇ, ਚਾਰ ਬੰਦੇ ਚੁੱਕ ਕੇ ਕੁਰਸੀ ਤੇ ਬਿਠਾਉਂਦੇ ਨੇ, ਚਾਰ ਬੰਦੇ ਉਤਾਰਦੇ ਨੇ, ਕੁਰਸੀ ਨਹੀਂ ਛੱਡਣੀ, ਭਾਵੇਂ ਹੱਥ ਪੈਰ ਕੰਬਦੇ ਪਏ ਨੇ। ਪਰ ਇਤਨੀ ਤਾਕਤ ਕਿਸ ਤਰ੍ਹਾਂ ਆ ਗਈ? ਚਲਾਕ ਹੋ ਜਾਂਦੇ ਨੇ, ਬੜੇ ਚਲਾਕ ਹੋ ਜਾਂਦੇ ਨੇ। ਜਵਾਨ ਰਹਿ ਜਾਂਦੇ ਨੇ, ਇਹ ਚਲਾਕ ਹੋ ਜਾਂਦੇ ਨੇ, ਦਾਅ ਪੇਚ ਇਹਨਾਂ ਨੂੰ ਬੜੇ ਆਉਂਦੇ ਨੇ, ਬੜੇ। ਔਰ ਹੈਰਾਨਗੀ ਦੀ ਗੱਲ, ਬਿਰਧ ਅਵਸਥਾ ਦੇ ਵਿੱਚ ਵੀ ਪ੍ਰਭੂ ਦੀ ਭੁੱਖ ਨਾ ਹੋਵੇ, ਪ੍ਰਭਤਾ ਦੀ ਭੁੱਖ ਹੋਵੇ, ਤਾਂ ਜ਼ਿੰਦਗੀ ਤੇ ਅਜਾਈਂ ਚਲੀ ਗਈ।